ਹਾਂਜੀ ਸਰ। ਸਰ, ਅੱਜ ਦੀਵਾਲੀ ਦਾ ਤਿਉਹਾਰ, ਇਹਦੇ ਬਾਰੇ ਆਪ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ, ਦੀਵਾਲੀ ਦਾ ਤਿਉਹਾਰ ਪਹਿਲਾਂ ਤਾਂ ਮੁਬਾਰਕਾਂ ਜੀ ਸਾਰੇ ਸ਼ਹਿਰ ਨੂੰ। ਬਾਕੀ ਇਹ ਦੀਵਾਲੀ ਦਾ ਤਿਉਹਾਰ ਬਿਲਕੁਲ ਅਮਨ ਅਮਾਨ ਨਾਲ, ਸ਼ਾਂਤੀ ਨਾਲ ਮਨਾਇਆ ਜਾਵੇ ਅਤੇ ਬਿਲਕੁਲ ਕੋਈ ਹੁੱਲੜਬਾਜ਼ੀ, ਕੋਈ ਇਹੋ ਜਿਹੀ ਚੀਜ਼ ਤੋਂ ਗੁਰੇਜ਼ ਕੀਤਾ ਜਾਏ, ਗੈਰ ਕਾਨੂੰਨੀ ਚੀਜ਼ ਤੋਂ। ਅਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਤੁਹਾਡੇ ਵੱਲੋਂ ਆਪਣਾ ਕੋਈ ਵੀ ਆਪਣਾ ਅਰੇਂਜਮੈਂਟ ਕੀਤਾ ਗਿਆ ਆਪਣਾ ਟ੍ਰੈਫਿਕ ਨੂੰ ਲੈ ਕੇ ਜਾਂ ਕਿੱਦਾਂ ਕੋਈ?
ਬਿਲਕੁਲ ਜੀ, ਸਪੈਸ਼ਲ ਨਾਕਾਬੰਦੀ ਕੀਤੀ ਗਈ ਆ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਬਾਹਰੋਂ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਆ ਤਿਉਹਾਰਾਂ ਦੇ ਸੰਬੰਧ ਵਿੱਚ, ਅਤੇ ਚਾਰ ਨਾਕੇ ਸਾਡੇ ਸਪੈਸ਼ਲ ਚੱਲਦੇ ਪਏ ਆ ਦਿਨ ਰਾਤ ਦੇ 24 ਘੰਟਿਆਂ ਦੇ। ਅਤੇ ਜੇਕਰ ਕੋਈ ਵੀ ਸਾਨੂੰ ਨਾਕਿਆਂ 'ਤੇ ਇਹੋ ਜਿਹਾ ਕੋਈ ਬੰਦਾ ਮਿਲਦਾ ਜਿਹੜਾ ਹੁੱਲੜਬਾਜ਼ੀ ਜਾਂ ਕੋਈ ਗਲਤ ਕੰਮ ਕਰ ਰਿਹਾ, ਤਾਂ ਅਸੀਂ ਤੁਰੰਤ ਉਹਦੀ ਅਰੈਸਟ ਪਾ ਕੇ ਅਤੇ ਉਹਦੇ ਬਣਦੀ ਕਾਰਵਾਈ ਕਰਾਂਗੇ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਅਤੇ ਅਪੀਲ ਕਰਦੇ ਹਾਂ ਕਿ ਆਪਣਾ ਇਹ ਤਿਉਹਾਰ ਆਪਸੀ ਸਾਂਝ ਪਿਆਰ ਨਾਲ ਮਨਾਇਆ ਜਾਵੇ।